ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਤੋਂ, ਜਿੱਥੇ ਕਿ ਲੋਕਾਂ ਨੇ ਗਊ ਮਾਂਸ ਲੈ ਜਾਂਦਾ ਇੱਕ ਟਰੱਕ ਫੜ ਲਿਆ ਹੈ। ਜੰਮੂ ਕਸ਼ਮੀਰ ਨੰਬਰ ਦਾ ਇਹ ਟਰੱਕ ਹੈ, ਸ਼੍ਰੀਨਗਰ ਇਹ ਗਊ ਮਾਂਸ ਦੀ ਸਪਲਾਈ ਹੋਣੀ ਸੀ। ਪਤਾ ਲੱਗਿਆ ਲੋਕਾਂ ਨੇ ਉੱਥੇ ਧਰਨਾ ਲਾ ਦਿੱਤਾ ਥਾਣੇ ਦੇ ਬਾਹਰ, ਪੁਲਿਸ ਤੇ ਵੀ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਨੇ। ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ। ਜੋ ਟਰੱਕ ਫੜਿਆ ਗਿਆ ਹੈ, ਜੰਮੂ ਕਸ਼ਮੀਰ ਨੰਬਰ ਦਾ ਟਰੱਕ ਹੈ, ਗਊ ਮਾਂਸ ਨਾਲ ਭਰਿਆ ਹੋਇਆ ਸੀ ਔਰ ਜੰਮੂ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਇਸ ਦੀ ਸਪਲਾਈ ਹੋਣੀ ਸੀ, ਸ਼੍ਰੀਨਗਰ ਇਹ ਜਾ ਰਿਹਾ ਸੀ। ਗੁੱਸੇ ਦੇ ਵਿੱਚ ਲੋਕ ਆ ਗਏ, ਭੰਨਤੋੜ ਕੀਤੀ। ਉਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਥਾਣੇ ਦੇ ਬਾਹਰ ਧਰਨਾ ਵੀ ਲਾ ਦਿੱਤਾ। ਦਰਅਸਲ ਗਊ ਰੱਖਿਆ ਦਲ ਦੇ ਕੁਝ ਮੈਂਬਰ ਨੇ ਜਿਨ੍ਹਾਂ ਨੂੰ ਉਹਨਾਂ ਨੇ ਦੱਸਿਆ ਹੈ ਕਿ ਫੋਨ ਦੇ ਉੱਤੇ ਜਾਣਕਾਰੀ ਮਿਲੀ ਸੀ ਕਿ ਦਿੱਲੀ ਤੋਂ ਗਊ ਮਾਂਸ ਨਾਲ ਲੱਦਿਆ ਹੋਇਆ ਇਹ ਜੋ ਟਰੱਕ ਹੈ ਰਵਾਨਾ ਹੋ ਗਿਆ ਹੈ, ਪੰਜਾਬ ਤੋਂ ਹੋ ਕੇ ਨਿਕਲਣਾ ਹੈ, ਸ਼੍ਰੀਨਗਰ ਇਸ ਗਊ ਮਾਂਸ ਦੀ ਸਪਲਾਈ ਹੋਣੀ ਹੈ। ਸੋ ਲਗਾਤਾਰ ਉਹ ਜੋ ਲੋਕੇਸ਼ਨ ਨੇ ਚੈੱਕ ਕਰਦੇ ਰਹੇ, ਬਾਰ-ਬਾਰ ਆਪਣੇ ਬੰਦਿਆਂ ਨੂੰ ਭੇਜ ਕੇ ਨਾਕੇ ਲਵਾਉਂਦੇ ਰਹੇ ਤਾਂ ਕਿ ਇਸ ਟਰੱਕ ਨੂੰ ਫੜਿਆ ਜਾ ਸਕੇ ਔਰ ਆਖਿਰਕਾਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਇਸ ਟਰੱਕ ਨੂੰ ਫੜ ਲਿਆ ਗਿਆ। ਗਊ ਰੱਖਿਆ ਦਲ ਦੇ ਜੋ ਮੈਂਬਰ ਨੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਸਥਾਨਕ ਥਾਣੇ ਦੇ ਵਿੱਚ ਕਈ ਵਾਰ ਫੋਨ ਕੀਤੇ ਗਏ, ਜਾਣਕਾਰੀ ਦਿੱਤੀ ਗਈ, ਪਰ ਉਸ ਦੇ ਬਾਵਜੂਦ ਵੀ ਪੁਲਿਸ ਅਧਿਕਾਰੀ ਮੌਕੇ ਤੇ ਨਹੀਂ ਪਹੁੰਚੇ। ਕਿਸੇ ਨੇ ਵੀ ਉਸ ਗੱਲ ਤੇ, ਉਸ ਮਾਮਲੇ ਤੇ ਸਾਰ ਲੈਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਆਮ ਲੋਕਾਂ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੀ। ਅਜਿਹਾ ਵੱਡਾ ਮਾਮਲਾ, ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਵਾਲਾ ਮਾਮਲਾ, ਕਿਉਂਕਿ ਗਊ ਰੱਖਿਆ ਦਲ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਉਹ ਅਜਿਹੇ ਮਾਮਲੇ ਦੇਖ ਰਹੇ ਨੇ ਔਰ ਇੱਕ ਸਾਲ ਦੇ ਅੰਦਰ ਉਹਨਾਂ ਨੇ ਕਿਹਾ ਹੈ ਕਿ 10 ਤੋਂ 12 ਜੋ ਟਰੱਕ ਨੇ ਗਊ ਮਾਂਸ ਦੇ ਫੜਦੇ ਨੇ। ਸਰਕਾਰ ਨੂੰ ਵੀ ਸ਼ਿਕਾਇਤ ਭੇਜੀ ਹੋਈ ਹੈ, ਪੁਲਿਸ ਪ੍ਰਸ਼ਾਸਨ ਦੇ ਕੋਲ ਵੀ ਸ਼ਿਕਾਇਤਾਂ ਬਾਰ-ਬਾਰ ਜਾਂਦੀਆਂ ਨੇ, ਪਰ ਫਿਰ ਵੀ ਕੋਈ ਹੱਲ ਇਸ ਦਾ ਨਹੀਂ ਨਿਕਲਦਾ। ਸੋ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਗਊ ਰਕਸ਼ਾ ਦਲ ਵੱਲੋਂ ਜੰਮੂ ਐਂਡ ਕਸ਼ਮੀਰ ਨੰਬਰ ਦਾ ਇਹ ਟਰੱਕ ਫੜਿਆ ਗਿਆ ਹੈ। ਗਊ ਮਾਂਸ ਲਿਜਾ ਰਿਹਾ ਸੀ, ਸਪਲਾਈ ਹੋਣੀ ਸੀ ਸ਼੍ਰੀਨਗਰ ਵਿਖੇ ਔਰ ਮੰਡੀ ਗੋਬਿੰਦਗੜ੍ਹ ਦੇ ਬਾਹਰ ਹੀ, ਥਾਣੇ ਦੇ ਬਾਹਰ ਹੀ ਧਰਨਾ ਲਾ ਦਿੱਤਾ ਲੋਕਾਂ ਨੇ, ਪ੍ਰਦਰਸ਼ਨ ਕੀਤਾ ਰੱਜ ਕੇ। ਜਦੋਂ ਗੱਲਬਾਤ ਕੀਤੀ ਗਊ ਰੱਖਿਆ ਦਲ ਦੇ ਮੈਂਬਰਾਂ ਨੇ, ਜੋ ਕਿ ਕੌਮੀ ਪ੍ਰਧਾਨ ਨੇ ਸਤੀਸ਼ ਕੁਮਾਰ, ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਹੈ ਕਿ ਜਾਣਕਾਰੀ ਉਹਨਾਂ ਨੂੰ ਮਿਲੀ ਸੀ ਕਿ ਦਿੱਲੀ ਤੋਂ ਇਹ ਰਵਾਨਾ ਹੋ ਗਿਆ ਹੈ, ਪੰਜਾਬ ਵੱਲ ਨੂੰ ਜਾ ਰਿਹਾ ਹੈ, ਸਪਲਾਈ ਜੋ ਹੈ ਸ਼੍ਰੀਨਗਰ ਦੇ ਵਿੱਚ ਹੋਣੀ ਹੈ। ਔਰ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੇ ਕਿਹਾ ਕਿਉਂਕਿ ਪੁਲਿਸ ਨੂੰ ਬਾਰ-ਬਾਰ ਫੋਨ ਕੀਤੇ ਗਏ ਤਾਂ ਕਿ ਨਾਕੇਬੰਦੀ ਕਰਵਾ ਕੇ ਇਸ ਟਰੱਕ ਨੂੰ ਰੋਕਿਆ ਜਾ ਸਕੇ, ਪਰ ਪੁਲਿਸ ਵੱਲੋਂ ਕੋਈ ਰਿਸਪਾਂਸ ਉਹਨਾਂ ਨੂੰ ਨਹੀਂ ਮਿਲਿਆ। ਹਾਰ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ, ਆਪਣੀ ਟੀਮ ਦੇ ਮੈਂਬਰਾਂ ਨੂੰ ਬਾਰ-ਬਾਰ ਫੋਨ ਕੀਤੇ, ਲੋਕੇਸ਼ਨ ਟਰੇਸ ਕੀਤੀ, ਜਿਸ ਤੋਂ ਬਾਅਦ ਮੰਡੀ ਗੋਬਿੰਦਗੜ੍ਹ ਦੇ ਵਿੱਚ ਆ ਕੇ ਆਖਿਰਕਾਰ ਇਹ ਟਰੱਕ ਫੜਿਆ ਗਿਆ। ਔਰ ਉਹਨਾਂ ਨੇ ਕਿਹਾ ਕਿ ਜੋ ਭੰਨਤੋੜ ਹੋਈ ਹੈ, ਲੋਕਾਂ ਦੇ ਵਿੱਚ ਗੁੱਸਾ ਸੀ, ਧਾਰਮਿਕ ਭਾਵਨਾਵਾਂ ਉਹਨਾਂ ਦੀਆਂ ਆਹਤ ਹੋਈਆਂ ਸੀ, ਸੋ ਗਰਮਾ ਗਰਮੀ ਦਾ ਮਾਹੌਲ ਸੀ, ਉਸ ਦੇ ਵਿੱਚ ਆ ਕੇ ਲੋਕਾਂ ਨੇ ਜੋ ਟਰੱਕ ਦੀ ਹੈ ਉਹ ਭੰਨਤੋੜ ਕਰ ਦਿੱਤੀ ਹੈ ਔਰ ਟਰੱਕ ਖੋਲ ਕੇ ਬਕਾਇਦਾ ਦਿਖਾਇਆ ਕਿ ਗਊਮਾਂਸ ਦੇ ਨਾਲ ਲੱਦਿਆ ਹੋਇਆ ਸੀ ਤੇ ਇਹ ਸਪਲਾਈ ਹੋਣ ਲਈ ਜਾ ਰਿਹਾ ਸੀ। ਉਹਨਾਂ ਨੇ ਕਿਹਾ ਕਿ 4 ਘੰਟੇ ਪਹਿਲਾਂ ਇਸ ਬਾਰੇ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਸੀ, ਕਿਉਂਕਿ ਤੜਕੇ ਹੀ ਉਹਨਾਂ ਨੂੰ ਫੋਨ ਆ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਇੱਕ ਟਰੱਕ ਜੋ ਹੈ ਗਊ ਮਾਂਸ ਦੇ ਨਾਲ ਜਾ ਰਿਹਾ ਹੈ ਸ਼੍ਰੀਨਗਰ ਵੱਲ ਔਰ ਪੰਜਾਬ ਤੋਂ ਹੋ ਕੇ ਲੰਘਣਾ ਹੈ, ਦਿੱਲੀ ਤੋਂ ਇਸ ਦੀ ਸਪਲਾਈ ਸ਼੍ਰੀਨਗਰ ਹੋਣੀ ਹੈ। ਸੋ ਲਗਾਤਾਰ ਪ੍ਰਦਰਸ਼ਨ ਕਰਨ ਲਈ ਥਾਣੇ ਦੇ ਬਾਹਰ ਜੋ ਨੇ ਗਊ ਰੱਖਿਆ ਦਲ ਦੇ ਮੈਂਬਰ ਤੇ ਸਥਾਨਕ ਲੋਕ ਬੈਠ ਗਏ ਔਰ ਉਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਅਧਿਕਾਰੀ ਜੋ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ, ਪਰ ਲੋਕਾਂ ਦਾ ਗੁੱਸਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਗਊ ਰੱਖਿਆ ਦਲ ਦੇ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਕੋਲ ਸੂਚਨਾ ਸੀ ਵੀ ਗਊ ਮਾਸ ਦਾ ਜਿਹੜਾ ਟਰੱਕ ਭਰਿਆ ਹੋਇਆ ਇਹ ਦਿੱਲੀ ਵੱਲੋਂ ਆ ਰਿਹਾ, ਇਹਨੇ ਸ਼੍ਰੀਨਗਰ ਜਾਣਾ ਹੈ। ਤੇ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ। ਜਦੋਂ ਸਰਹੰਦ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ। ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ, ਉਹਨਾਂ ਦੀਆਂ ਅੱਧਾ ਘੰਟਾ ਮਿੰਨਤਾਂ ਕਰੀਆਂ ਵੀ ਦੋ ਮੁਲਾਜ਼ਮ ਭੇਜੋ, ਆਪਾਂ ਨਾਕਾ ਲਾ ਕੇ ਰੁਕਵਾਈਏ। ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ। ਅਸੀਂ ਆਪਣੇ ਦਲ ਬਲ ਨਾਲ, ਆਪਣੀ ਟੀਮ ਦੇ ਨਾਲ ਬੜੀ ਮੁਸ਼ੱਕਤ ਨਾਲ ਉਹਨੇ ਸਾਡੇ ਉੱਪਰ ਟਰੱਕ ਚੜ੍ਹਾਉਣ ਦੀ ਕੋਸ਼ਿਸ਼ ਕਰੀ, ਅਸੀਂ ਇਸ ਨੂੰ ਗੋਬਿੰਦਗੜ੍ਹ 'ਚ ਰੋਕਿਆ। ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ, ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ 'ਚ SHO ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ। ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਭੜਕ ਗਈਆਂ ਤੇ ਉਹ ਆ ਕੇ ਸੜਕ ਤੇ ਬੈਠ ਗਏ। ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ, ਮੈਂ ਅੱਜ ਤੱਕਰ ਗਊ ਰਕਸ਼ਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਆ, ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ, ਕਤਲ ਕਰਕੇ, ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੋਣ, ਪੰਜਾਬ 'ਚੋਂ ਲੰਘਦੀਆਂ ਹੋਣ। ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ ਸਵਾ ਸਾਲ 'ਚ ਫੜ ਚੁੱਕੇ ਹਾਂ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖੰਨੇ ਦੇ ਅੰਦਰ ਵੀ ਫੜਿਆ ਸੀ, 10 ਗਊਆਂ ਦੇ ਸਿਰ ਵੱਢੇ ਹੋਏ ਸੀ। ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਹਾਂ, ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ, ਕਿਸੇ ਦਾ ਨਾਮ ਕੱਢਣਾ, ਕਿਸੇ ਦਾ ਪਾਣਾ, ਕਿਸੇ ਨੂੰ ਪਾਣਾ ਨਹੀਂ ਪਰਚੇ 'ਚ, ਕਿਸੇ ਦਾ ਪਰਚਾ ਕਮਜ਼ੋਰ ਕਰਨਾ, ਪਰਚੇ ਨੂੰ ਕਮਜ਼ੋਰ ਕਰਨਾ, ਉਹਨਾਂ ਦੀ ਜ਼ਮਾਨਤਾਂ ਕਰਾਉਣੀਆਂ ਸਾਡੇ ਨਾਲ ਹੋ ਚੁੱਕਿਆ। ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਬਈ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ, ਠੀਕ ਹੈ, ਪਰ ਤੁਹਾਡੇ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ, ਸੁੱਤੇ ਪਏ ਹੈ। ਮੈਂ ਸਵੇਰੇ DGP ਸਾਹਿਬ ਨੂੰ 6 ਵਜੇ ਫੋਨ ਮਾਰਿਆ, ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਏ, ਮੈਨੂੰ ਅਫਸਰਾਂ ਨਾਲ ਗੱਲ ਵੀ ਹੋਈ। ਉਹਦੇ ਬਾਵਜੂਦ ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ, ਜਿਸ ਕਾਰਨ ਅਸੀਂ ਸਾਨੂੰ ਇੱਥੇ
2 ਘੰਟੇ ਹੋ ਗਏ ਜੀ, ਜਿਹੜੇ ਹੈਗੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਸੀਗੇ ਮੁਲਾਜ਼ਮ ਸਸਪੈਂਡ ਕਰੇ ਨੇ।
ਸਾਡੀ ਤਾਂ ਮੰਗ ਇਹ ਹੈ ਗਊ ਰਕਸ਼ਾ ਦਲ ਵੱਲੋਂ, ਸ੍ਰੀ ਹਿੰਦੂ ਤਖਤ ਵੱਲੋਂ, ਗਊ ਰਕਸ਼ਾ ਦਲ ਦਾ ਮੈਂ ਕੌਮੀ ਪ੍ਰਧਾਨ ਹੈ, ਤੇ ਇਹ ਜਿਹੜੇ ਮੁਲਾਜ਼ਮਾਂ ਨੇ ਅਣਗਹਿਲੀ ਕਰੀ ਹੈ ਥਾਣੇ ਦੇ ਅੰਦਰ ਹੈ, ਇਹ ਸਸਪੈਂਡ ਹੋਣੇ ਚਾਹੀਦੇ ਆ। ਕੱਲ੍ਹ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਹੈ, ਕੋਈ ਬੰਦਾ ਬੁਲਾਣ ਜਾਂਦਾ ਹੈ, ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ, ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਹੈ।
ਮੇਰਾ ਨਿਕਸਨ ਕੁਮਾਰ, ਚੇਅਰਮੈਨ ਗਊ ਰਕਸ਼ਾ ਦਲ ਪੰਜਾਬ। ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊ ਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ। ਇਹ ਸਪਲਾਈ ਪੰਜਾਬ 'ਚ ਵੀ ਕਰਦੇ ਹੈ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਗਈਆਂ। ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਿਰਿਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ 'ਚ 10-10 ਦੁਕਾਨਾਂ ਬਿਰਿਆਨੀ ਦੀਆਂ ਖੁੱਲ੍ਹ ਗਈਆਂ। ਉਹ ਬਿਰਿਆਨੀ ਨਹੀਂ, ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ। ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ, ਮੇਰਠ ਤੋਂ, ਯੂਪੀ ਤੋਂ, ਸਾਰੇ ਜਗ੍ਹਾ ਤੋਂ ਆ ਰਹੇ ਹੈ ਔਰ ਕਟਿੰਗ ਹੋ ਕੇ ਇੱਥੋਂ ਹੀ ਜਾਂਦੀਆਂ ਗਊ ਮਾਤਾ। ਪਿੱਛੇ ਤੁਸੀਂ ਦੇਖਿਆ ਹੋਣਾ ਖੰਨਾ ਦੇ ਵਿੱਚ ਵੀ, ਹੋਰ ਕਈ ਜਗ੍ਹਾ ਰਾੜਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ। ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ 'ਚ ਵੇਚਦੇ ਹੈ ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਭੜਕ ਗਿਆ ਹੈ। ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ।
ਕਦੋਂ ਤੱਕ ਇਹ ਜਿਹੜਾ ਤੁਹਾਡਾ ਜਾਮ ਚੱਲਦਾ ਰਹੇਗਾ?
ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਦ ਤੱਕ ਪ੍ਰਧਾਨ ਜੀ ਬੈਠੇ ਆ, ਜਿੱਦਾਂ ਇਹ ਕਹਿਣਗੇ।
ਕੀ ਮੰਗਾਂ ਨੇ, ਕੀ ਮੰਗਾਂ ਨੇ?
ਮੰਗਾਂ ਸਾਡੀਆਂ ਇਹੀ ਹੈ ਜੀ, ਜਿਨ੍ਹਾਂ ਨੇ ਸਾਡੇ ਖਿਲਾਫ ਅਣਗਹਿਲੀ ਕੀਤੀ ਹੈ ਪ੍ਰਸ਼ਾਸਨ ਨੇ, ਅਗਰ ਕੋਈ ਮਿਸ ਹੈਪਨਿੰਗ ਹੋ ਜਾਂਦੀ, ਅਸੀਂ ਬੀਟੀ ਕਰਾਈ ਹੈ, ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ, ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਵੀ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਥਾਣੇ ਰੋਕੀ, ਅਸੀਂ ਥਾਣੇ ਅਸੀਂ ਕਰੀ, ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਆ। ਹੁਣ ਅਸੀਂ ਕਰ ਰਹੇ ਆ ਕਾਰਵਾਈ, ਹੁਣ ਨਾ ਰੋਕੋ ਸਾਨੂੰ।
ਤੁਸੀਂ On Air ਵੱਡੀ ਖਬਰ ਸਾਹਮਣੇ ਆ ਰਹੀ ਹੈ ਮੰਡੀ ਗੋਬਿੰਦਗੜ੍ਹ ਤੋਂ, ਜਿੱਥੇ ਕਿ ਲੋਕਾਂ ਨੇ ਗਊ ਮਾਂਸ ਲੈ ਜਾਂਦਾ ਇੱਕ ਟਰੱਕ ਫੜ ਲਿਆ ਹੈ। ਜੰਮੂ ਕਸ਼ਮੀਰ ਨੰਬਰ ਦਾ ਇਹ ਟਰੱਕ ਹੈ, ਸ਼੍ਰੀਨਗਰ ਇਹ ਗਊ ਮਾਂਸ ਦੀ ਸਪਲਾਈ ਹੋਣੀ ਸੀ। ਪਤਾ ਲੱਗਿਆ ਲੋਕਾਂ ਨੇ ਉੱਥੇ ਧਰਨਾ ਲਾ ਦਿੱਤਾ ਥਾਣੇ ਦੇ ਬਾਹਰ, ਪੁਲਿਸ ਤੇ ਵੀ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਨੇ। ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ। ਜੋ ਟਰੱਕ ਫੜਿਆ ਗਿਆ ਹੈ, ਜੰਮੂ ਕਸ਼ਮੀਰ ਨੰਬਰ ਦਾ ਟਰੱਕ ਹੈ, ਗਊ ਮਾਂਸ ਨਾਲ ਭਰਿਆ ਹੋਇਆ ਸੀ ਔਰ ਜੰਮੂ ਕਸ਼ਮੀਰ ਸ਼੍ਰੀਨਗਰ ਦੇ ਵਿੱਚ ਇਸ ਦੀ ਸਪਲਾਈ ਹੋਣੀ ਸੀ। ਸ਼੍ਰੀਨਗਰ ਇਹ ਜਾ ਰਿਹਾ ਸੀ। ਗੁੱਸੇ ਦੇ ਵਿੱਚ ਲੋਕ ਆ ਗਏ, ਭੰਨਤੋੜ ਕੀਤੀ। ਉਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਥਾਣੇ ਦੇ ਬਾਹਰ ਧਰਨਾ ਵੀ ਲਾ ਦਿੱਤਾ। ਦਰਅਸਲ ਗਊ ਰੱਖਿਆ ਦਲ ਦੇ ਕੁਝ ਮੈਂਬਰ ਨੇ ਜਿਨ੍ਹਾਂ ਨੂੰ ਉਹਨਾਂ ਨੇ ਦੱਸਿਆ ਹੈ ਕਿ ਫੋਨ ਦੇ ਉੱਤੇ ਜਾਣਕਾਰੀ ਮਿਲੀ ਸੀ ਕਿ ਦਿੱਲੀ ਤੋਂ ਗਊ ਮਾਂਸ ਨਾਲ ਲੱਦਿਆ ਹੋਇਆ ਇਹ ਜੋ ਟਰੱਕ ਹੈ ਰਵਾਨਾ ਹੋ ਗਿਆ ਹੈ, ਪੰਜਾਬ ਤੋਂ ਹੋ ਕੇ ਨਿਕਲਣਾ ਹੈ, ਸ਼੍ਰੀਨਗਰ ਇਸ ਗਊ ਮਾਂਸ ਦੀ ਸਪਲਾਈ ਹੋਣੀ ਹੈ। ਸੋ ਲਗਾਤਾਰ ਉਹ ਜੋ ਲੋਕੇਸ਼ਨ ਨੇ ਚੈੱਕ ਕਰਦੇ ਰਹੇ, ਬਾਰ-ਬਾਰ ਆਪਣੇ ਬੰਦਿਆਂ ਨੂੰ ਭੇਜ ਕੇ ਨਾਕੇ ਲਵਾਉਂਦੇ ਰਹੇ ਤਾਂ ਕਿ ਇਸ ਟਰੱਕ ਨੂੰ ਫੜਿਆ ਜਾ ਸਕੇ ਔਰ ਆਖਿਰਕਾਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਇਸ ਟਰੱਕ ਨੂੰ ਫੜ ਲਿਆ ਗਿਆ। ਗਊ ਰੱਖਿਆ ਦਲ ਦੇ ਜੋ ਮੈਂਬਰ ਨੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਸਥਾਨਕ ਥਾਣੇ ਦੇ ਵਿੱਚ ਕਈ ਵਾਰ ਫੋਨ ਕੀਤੇ ਗਏ, ਜਾਣਕਾਰੀ ਦਿੱਤੀ ਗਈ, ਪਰ ਉਸ ਦੇ ਬਾਵਜੂਦ ਵੀ ਪੁਲਿਸ ਅਧਿਕਾਰੀ ਮੌਕੇ ਤੇ ਨਹੀਂ ਪਹੁੰਚੇ। ਕਿਸੇ ਨੇ ਵੀ ਉਸ ਗੱਲ ਤੇ, ਉਸ ਮਾਮਲੇ ਤੇ ਸਾਰ ਲੈਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਆਮ ਲੋਕਾਂ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੀ। ਅਜਿਹਾ ਵੱਡਾ ਮਾਮਲਾ, ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਵਾਲਾ ਮਾਮਲਾ, ਕਿਉਂਕਿ ਗਊ ਰੱਖਿਆ ਦਲ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਉਹ ਅਜਿਹੇ ਮਾਮਲੇ ਦੇਖ ਰਹੇ ਨੇ ਔਰ ਇੱਕ ਸਾਲ ਦੇ ਅੰਦਰ ਉਹਨਾਂ ਨੇ ਕਿਹਾ ਹੈ ਕਿ 10 ਤੋਂ 12 ਜੋ ਟਰੱਕ ਨੇ ਗਊ ਮਾਂਸ ਦੇ ਫੜਦੇ ਨੇ। ਸਰਕਾਰ ਨੂੰ ਵੀ ਸ਼ਿਕਾਇਤ ਭੇਜੀ ਹੋਈ ਹੈ, ਪੁਲਿਸ ਪ੍ਰਸ਼ਾਸਨ ਦੇ ਕੋਲ ਵੀ ਸ਼ਿਕਾਇਤਾਂ ਬਾਰ-ਬਾਰ ਜਾਂਦੀਆਂ ਨੇ, ਪਰ ਫਿਰ ਵੀ ਕੋਈ ਹੱਲ ਇਸ ਦਾ ਨਹੀਂ ਨਿਕਲਦਾ। ਸੋ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਗਊ ਰਕਸ਼ਾ ਦਲ ਵੱਲੋਂ ਜੰਮੂ ਐਂਡ ਕਸ਼ਮੀਰ ਨੰਬਰ ਦਾ ਇਹ ਟਰੱਕ ਫੜਿਆ ਗਿਆ ਹੈ। ਗਊ ਮਾਂਸ ਲਿਜਾ ਰਿਹਾ ਸੀ, ਸਪਲਾਈ ਹੋਣੀ ਸੀ ਸ਼੍ਰੀਨਗਰ ਵਿਖੇ ਔਰ ਮੰਡੀ ਗੋਬਿੰਦਗੜ੍ਹ ਦੇ ਬਾਹਰ ਹੀ, ਥਾਣੇ ਦੇ ਬਾਹਰ ਹੀ ਧਰਨਾ ਲਾ ਦਿੱਤਾ ਲੋਕਾਂ ਨੇ, ਪ੍ਰਦਰਸ਼ਨ ਕੀਤਾ ਰੱਜ ਕੇ। ਜਦੋਂ ਗੱਲਬਾਤ ਕੀਤੀ ਗਊ ਰੱਖਿਆ ਦਲ ਦੇ ਮੈਂਬਰਾਂ ਨੇ, ਜੋ ਕਿ ਕੌਮੀ ਪ੍ਰਧਾਨ ਨੇ ਸਤੀਸ਼ ਕੁਮਾਰ, ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਾਣਕਾਰੀ ਉਹਨਾਂ ਨੂੰ ਮਿਲੀ ਸੀ ਕਿ ਦਿੱਲੀ ਤੋਂ ਇਹ ਰਵਾਨਾ ਹੋ ਗਿਆ ਹੈ, ਪੰਜਾਬ ਵੱਲ ਨੂੰ ਜਾ ਰਿਹਾ ਹੈ, ਸਪਲਾਈ ਜੋ ਹੈ ਸ਼੍ਰੀਨਗਰ ਦੇ ਵਿੱਚ ਹੋਣੀ ਹੈ। ਔਰ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੇ ਕਿਹਾ, ਕਿਉਂਕਿ ਪੁਲਿਸ ਨੂੰ ਬਾਰ-ਬਾਰ ਫੋਨ ਕੀਤੇ ਗਏ ਤਾਂ ਕਿ ਨਾਕੇਬੰਦੀ ਕਰਵਾ ਕੇ ਇਸ ਟਰੱਕ ਨੂੰ ਰੋਕਿਆ ਜਾ ਸਕੇ, ਪਰ ਪੁਲਿਸ ਵੱਲੋਂ ਕੋਈ ਰਿਸਪਾਂਸ ਉਹਨਾਂ ਨੂੰ ਨਹੀਂ ਮਿਲਿਆ। ਹਾਰ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ, ਆਪਣੀ ਟੀਮ ਦੇ ਮੈਂਬਰਾਂ ਨੂੰ ਬਾਰ-ਬਾਰ ਫੋਨ ਕੀਤੇ, ਲੋਕੇਸ਼ਨ ਟਰੇਸ ਕੀਤੀ, ਜਿਸ ਤੋਂ ਬਾਅਦ ਮੰਡੀ ਗੋਬਿੰਦਗੜ੍ਹ ਦੇ ਵਿੱਚ ਆ ਕੇ ਆਖਿਰਕਾਰ ਇਹ ਟਰੱਕ ਫੜਿਆ ਗਿਆ। ਔਰ ਉਹਨਾਂ ਨੇ ਕਿਹਾ ਕਿ ਜੋ ਭੰਨਤੋੜ ਹੋਈ ਹੈ, ਲੋਕਾਂ ਦੇ ਵਿੱਚ ਗੁੱਸਾ ਸੀ, ਧਾਰਮਿਕ ਭਾਵਨਾਵਾਂ ਉਹਨਾਂ ਦੀਆਂ ਆਹਤ ਹੋਈਆਂ ਸੀ, ਸੋ ਗਰਮਾ ਗਰਮੀ ਦਾ ਮਾਹੌਲ ਸੀ, ਉਸ ਦੇ ਵਿੱਚ ਆ ਕੇ ਲੋਕਾਂ ਨੇ ਜੋ ਟਰੱਕ ਦੀ ਹੈ ਉਹ ਭੰਨਤੋੜ ਕਰ ਦਿੱਤੀ ਹੈ ਔਰ ਟਰੱਕ ਖੋਲ ਕੇ ਬਕਾਇਦਾ ਦਿਖਾਇਆ ਕਿ ਗਊਮਾਂਸ ਦੇ ਨਾਲ ਲੱਦਿਆ ਹੋਇਆ ਸੀ ਤੇ ਇਹ ਸਪਲਾਈ ਹੋਣ ਲਈ ਜਾ ਰਿਹਾ ਸੀ। ਉਹਨਾਂ ਨੇ ਕਿਹਾ ਕਿ 4 ਘੰਟੇ ਪਹਿਲਾਂ ਇਸ ਬਾਰੇ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਸੀ, ਕਿਉਂਕਿ ਤੜਕੇ ਹੀ ਉਹਨਾਂ ਨੂੰ ਫੋਨ ਆ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਇੱਕ ਟਰੱਕ ਜੋ ਹੈ ਗਊ ਮਾਂਸ ਦੇ ਨਾਲ ਜਾ ਰਿਹਾ ਹੈ ਸ਼੍ਰੀਨਗਰ ਵੱਲ ਔਰ ਪੰਜਾਬ ਤੋਂ ਹੋ ਕੇ ਲੰਘਣਾ ਹੈ, ਦਿੱਲੀ ਤੋਂ ਇਸ ਦੀ ਸਪਲਾਈ ਸ਼੍ਰੀਨਗਰ ਹੋਣੀ ਹੈ। ਸੋ ਲਗਾਤਾਰ ਪ੍ਰਦਰਸ਼ਨ ਕਰਨ ਲਈ ਥਾਣੇ ਦੇ ਬਾਹਰ ਜੋ ਨੇ ਗਊ ਰੱਖਿਆ ਦਲ ਦੇ ਮੈਂਬਰ ਤੇ ਸਥਾਨਕ ਲੋਕ ਬੈਠ ਗਏ ਔਰ ਉਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਅਧਿਕਾਰੀ ਜੋ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਸਮਝਾਉਂਦੇ ਹੋਏ ਵੀ ਨਜ਼ਰ ਆਏ, ਪਰ ਲੋਕਾਂ ਦਾ ਗੁੱਸਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਗਊ ਰੱਖਿਆ ਦਲ ਦੇ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਕੋਲ ਸੂਚਨਾ ਸੀ ਵੀ ਗਊ ਮਾਸ ਦਾ ਜਿਹੜਾ ਟਰੱਕ ਭਰਿਆ ਹੋਇਆ ਇਹ ਦਿੱਲੀ ਵੱਲੋਂ ਆ ਰਿਹਾ, ਇਹਨੇ ਸ਼੍ਰੀਨਗਰ ਜਾਣਾ ਹੈ। ਤੇ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ। ਜਦੋਂ ਸਰਹੰਦ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ। ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ, ਉਹਨਾਂ ਦੀਆਂ ਅੱਧਾ ਘੰਟਾ ਮਿੰਨਤਾਂ ਕਰੀਆਂ ਵੀ ਦੋ ਮੁਲਾਜ਼ਮ ਭੇਜੋ, ਆਪਾਂ ਨਾਕਾ ਲਾ ਕੇ ਰੁਕਵਾਈਏ। ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ। ਅਸੀਂ ਆਪਣੇ ਦਲ ਬਲ ਨਾਲ, ਆਪਣੀ ਟੀਮ ਦੇ ਨਾਲ ਬੜੀ ਮੁਸ਼ੱਕਤ ਨਾਲ ਉਹਨੇ ਸਾਡੇ ਉੱਪਰ ਟਰੱਕ ਚੜ੍ਹਾਉਣ ਦੀ ਕੋਸ਼ਿਸ਼ ਕਰੀ, ਅਸੀਂ ਇਸ ਨੂੰ ਗੋਬਿੰਦਗੜ੍ਹ 'ਚ ਰੋਕਿਆ। ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ, ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ 'ਚ SHO ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ। ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਭੜਕ ਗਈਆਂ ਤੇ ਉਹ ਆ ਕੇ ਸੜਕ ਤੇ ਬੈਠ ਗਏ। ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ, ਮੈਂ ਅੱਜ ਤੱਕ ਗਊ ਰਕਸ਼ਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਆ, ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ, ਕਤਲ ਕਰਕੇ, ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੋਣ, ਪੰਜਾਬ 'ਚੋਂ ਲੰਘਦੀਆਂ ਹੋਣ। ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ ਸਵਾ ਸਾਲ 'ਚ।